ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਈਵਨ ਨੰਬਰ ਵਿੱਚ। ਚਾਰ ਸਲਾਈਆਂ ਵਿੱਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ ਸਿਲਾਈ ਤੇ, ਜਿਵੇਂ ਜਾਲੀ ਪਾਈ ਦੀ। ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ ਬੈਕ ਲੂਪ ਤੋਂ, ਦੋਵਾਂ ਦਾ ਇੱਕ ਬਣਾਉਣਾ, ਫਿਰ ਧਾਗੇ ਨੂੰ ਵਲ ਮਾਰਨਾ, ਇਹਨਾਂ ਨੂੰ ਇੱਕ ਵਾਰ ਫਿਰ ਬੈਕ ਲੂਪ ਤੋਂ ਸਿੱਧਾ ਹੀ ਬਣਾ ਲੈਣਾ। ਇਹ ਦੋਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਇੱਕ ਇੱਥੇ ਵਲ ਮਾਰਿਆ ਉਹ, ਇੱਕ ਇੱਥੇ ਕੁੰਡਾ ਵੱਧ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਧਾਗੇ ਨੂੰ ਵਲ ਮਾਰਨਾ, ਇੱਥੇ ਕੁੰਡਾ ਵੱਧ ਗਿਆ ਵਾ। ਦੋਵਾਂ ਕੁੰਡਿਆਂ ਤੋਂ ਚਾਰ ਕੁੰਡੇ ਬਣਨੇ ਸਾਡੇ। ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਇੱਕ ਬਣਾ ਲੈਣਾ ਦੋਵਾਂ ਦਾ, ਫਿਰ ਧਾਗੇ ਨੂੰ ਵਲ ਮਾਰਨਾ, ਇਹ ਦੋ, ਇੱਕ ਵਾਰ ਫਿਰ ਬੈਕ ਲੂਪ ਤੋਂ ਸਿੱਧਾ ਹੀ ਬਣਾ ਲੈਣਾ। ਇਹ ਦੋਵਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ, ਇੱਕ ਕੁੰਡਾ ਇੱਥੇ ਵੱਧ ਗਿਆ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਉੱਭਰ ਕੇ ਆਉਂਦਾ। ਧਾਗੇ ਨੂੰ ਵਲ ਮਾਰਨਾ ਸਿਲਾਈ ਤੇ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਦਾ ਇੱਕ ਬਣਾਉਣਾ, ਫਿਰ ਧਾਗੇ ਨੂੰ ਵਲ ਮਾਰਨਾ, ਇੱਥੇ ਕੁੰਡਾ ਵਧਣਾ, ਦੋਵਾਂ ਕੁੰਡਿਆਂ ਨੂੰ ਇੱਕ ਵਾਰ ਫਿਰ ਸਿੱਧਾ ਹੀ ਬਣਾ ਲੈਣਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਦਾ ਬੈਕ ਲੂਪ ਤੋਂ ਇੱਕ ਬਣਾ ਲੈਣਾ, ਧਾਗਾ ਢਿੱਲਾ ਹੀ ਰੱਖਣਾ, ਫਿਰ ਇੱਕ ਵਲ ਮਾਰਨਾ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਦੋਵਾਂ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਡਏ, ਇੱਕ ਕੁੰਡਾ ਵਲ ਮਾਰਨ ਨਾਲ ਵਧਣ ਡਿਆ, ਚਾਰ ਕੁੰਡੇ ਬਣ ਡਏ ਆ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਇੱਕ ਬਣਾ ਲੈਣਾ, ਫਿਰ ਧਾਗੇ ਨੂੰ ਵਲ ਮਾਰਨਾ ਦੋ, ਇੱਕ ਵਾਰ ਫਿਰ ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਲਾਸਟ ਵਿੱਚ ਤਿੰਨ ਕੁੰਡੇ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਇਹ ਦੋਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਇੱਕ ਬਣਾ ਲਿਆ, ਫਿਰ ਵਲ ਮਾਰਿਆ ਦੋ, ਇੱਕ ਵਾਰ ਫਿਰ ਸਿੱਧਾ ਹੀ ਬਣਾ ਲੈਣਾ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਹੜੇ ਕੁੰਡੇ ਵਧੇ ਉਹ ਘਟਾਉਣੇ, ਐਕਸਟਰਾ ਕੁੰਡਾ ਲਾਹ ਲੈਣਾ। ਇਹ ਦੋ ਦੋ ਕੁੰਡੇ ਆ, ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ ਪੁੱਠਾ ਬਣਾਉਂਦੇ ਹੋਏ। ਫਿਰ ਇਹ ਵਲ ਵਾਲਾ ਇੱਕ ਕੁੰਡਾ ਵਾ, ਇਹਨਾਂ ਦੋਵਾਂ ਦਾ ਵੀ ਇੱਕ ਕਰ ਦੇਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪੁੱਠੀ ਸਿਲਾਈ 'ਚ ਬਣਾਉਣਾ। ਆ ਵੇਖੋ, ਦੋ ਦੋ ਜੋੜਿਆਂ ਵਿੱਚ ਕੁੰਡੇ ਲੱਭਣ ਡਏ, ਦੋ ਹੀ ਆ, ਦੋ ਹੀ ਆ। ਇਹਨਾਂ ਦੋਵਾਂ ਦਾ ਇੱਕ ਕਰ ਦੇਣਾ ਪੁੱਠਾ ਬਣਾਉਂਦੇ ਹੋਏ। ਫਿਰ ਇਹ ਵਲ ਵਾਲਾ ਵਾ ਇੱਕ ਦੂਸਰਾ ਕੁੰਡਾ, ਇਹਨਾਂ ਦੋਵਾਂ ਦਾ ਵੀ ਇੱਕ ਕਰ ਦੇਣਾ। ਜਿੰਨੇ ਸਾਡੇ ਕੋਲ ਕੁੰਡੇ ਸੀ ਫਿਰ ਓਨੇ ਹੀ ਹੋ ਗਏ। ਡਿਜ਼ਾਈਨ ਦੀ ਪੁੱਠੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾਉਣੀ। ਜਿਹੜੇ ਕੁੰਡੇ ਵਧੇ ਉਹ ਘਟਾਉਣੇ ਪੁੱਠੀ ਸਿਲਾਈ ਵਿੱਚ। ਬਣਾਉਣੀ ਸਾਰੀ ਸਿਲਾਈ ਪੁੱਠੀ ਆ। ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ, ਫਿਰ ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ। ਲਾਸਟ ਵਿੱਚ ਵੀ ਦੋਵਾਂ ਕੁੰਡਿਆਂ ਦਾ ਇੱਕ ਕਰਨਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ। ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਸੀ, ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ। ਇੱਕ ਕੁੰਡਾ ਸਿੱਧਾ ਬਣਾਉਣਾ, ਹੁਣ ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਡਿਜ਼ਾਈਨ ਬਣਨਾ ਪਹਿਲੀ ਸਿਲਾਈ ਵਾਲਾ ਹੀ ਆ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਬੈਕ ਲੂਪ ਤੋਂ ਦੋਵਾਂ ਦਾ ਇੱਕ ਬਣਾਉਣਾ, ਫਿਰ ਵਲ ਮਾਰਨਾ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਦੋ ਕੁੰਡੇ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਧਾਗੇ ਨੂੰ ਵਲ ਮਾਰਿਆ ਦੋ, ਇੱਕ ਵਾਰ ਫਿਰ ਇਹਨੂੰ ਬਣਾ ਲੈਣਾ। ਇਸ ਤਰੀਕੇ ਨਾਲ ਵੇਖੋ ਡਿਜ਼ਾਈਨ ਬਣਨਾ। ਬਹੁਤ ਹੀ ਸੌਖਾ ਡਿਜ਼ਾਈਨ ਵਾ ਇਹ। ਕਿਸੇ ਵੀ ਕਲਰ ਤੇ ਬਣਾਉਂਗੇ, ਬਹੁਤ ਹੀ ਉੱਭਰ ਕੇ ਆਉਂਦਾ ਇਹ ਡਿਜ਼ਾਈਨ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਦਾ ਇੱਕ ਬਣਾ ਲੈਣਾ, ਫਿਰ ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਇੱਕ ਬਣਾ ਲੈਣਾ, ਫਿਰ ਵਲ ਮਾਰਿਆ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬੈਕ ਲੂਪ ਤੋਂ ਬਣਾ ਲੈਣਾ। ਧਾਗੇ ਨੂੰ ਵਲ ਮਾਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ, ਇੱਕ ਬਣਾ ਲਿਆ, ਧਾਗੇ ਨੂੰ ਵਲ ਮਾਰਿਆ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬੈਕ ਲੂਪ ਤੋਂ ਬਣਾ ਲੈਣਾ। ਲਾਸਟ ਵਿੱਚ ਦੋ ਕੁੰਡੇ, ਇਹਨਾਂ ਦੋਵਾਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਇੱਕ ਕੁੰਡਾ ਪੁੱਠਾ ਬਣਾਉਣਾ, ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ। ਅੱਗੇ ਫਿਰ ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰਨਾ। ਜਿਹੜੇ ਸਾਡੇ ਕੋਲ ਕੁੰਡੇ ਵਧੇ, ਉਹ ਹੁਣ ਘਟਾਉਣੇ ਆ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਦੋ ਦੋ ਕੁੰਡਿਆਂ ਦਾ ਇੱਕ ਕਰਦੇ ਹੋਏ। ਦੋਵਾਂ ਦਾ ਇੱਕ ਕਰ ਦੇਣਾ, ਅੱਗੇ ਫਿਰ ਦੋਵਾਂ ਦਾ ਇੱਕ ਕਰ ਦੇਣਾ। ਲਾਸਟ ਵਿੱਚ ਦੋ ਕੁੰਡੇ ਇਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.